ਸਸਤ੍ਰੀਕਾਰ ਜੀ ਆਹ ਤੁਹਾਨੂੰ ਆ ਦਿਖਾਣੇ ਹਾਂ ਜਿਹੜਾ ਡੀਸੀ ਆਫਿਸ ਦੇ ਵਿੱਚ ਡਿਪਟੀ ਕਮਿਸ਼ਨਰ ਸਾਡੇ ਦਫਤਰੀ ਈਮੇਲ ਆਈਡੀ ਪਰ ਕਿਸੇ ਨਾਮ ਮਾਲੂਮ ਵਿਅਕਤੀ ਨੇ ਮਾਫਤ ਵਾਕੇ ਦੀਆਂ ਧਮਕੀਆਂ ਦੀ ਈਮੇਲ ਪਾਈ ਸੀ ਇਹ ਉਹ ਵਿਅਕਤੀ ਹੈ ਜਿਸ ਨੂੰ ਤੁਸੀਂ ਦੇਖ ਰਹੇ ਹੋ ਜੋ ਕਿ ਥਾਣਾ ਸਿਟੀ 1 ਤੁਰੀ ਰੋਡ ਸਥਿਤ ਇਸ ਸਮੇਂ ਪੁਲਿਸ ਪਕੜ ਦੇ ਵਿੱਚ ਹੈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਡਾਕਟਰ ਸਿਮਰਤ ਕੌਰ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਜੀ ਵੱਲੋਂ ਗਲਤ ਅੰਸਰਾਂ ਖਿਲਾਫ ਚੱਲ ਰਹੀ ਮੁਹਿੰਮ ਤਹਿਸਿਲ ਬਹੁਤ ਗੰਭੀਰਤਾ ਨਾਲ ਫੇਸ ਕਰਨ ਸੰਬੰਧੀ ਸ਼੍ਰੀ ਬੈਵਬ ਸੈਗਲ ਆਈਪੀਐਸ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮਲੇਰ ਕੋੜਲਾ ਅਤੇ ਸ਼੍ਰੀ ਗੁਰਦੇਵ ਸਿੰਘ ਜੀ ਪੀਪੀਐਸ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਮਲੇਰ ਕੋੜਲਾ ਦੀ ਨਿਗਰਾਨੀ ਹੇਠ ਇੰਸਪੈਕਟਰ ਹਰਜਿੰਦਰ ਸਿੰਘ ਇਨਚਾਰਜ ਸੀਆਈਏ ਸਟਾਫ ਮਹਾਰਾਣਾ ਦੀ ਟੀਮ ਅਤੇ ਥਾਣੇ ਗੁਰਪ੍ਰੀਤ ਕੌਰ ਇਨਚਾਰਜ ਸਾਈਬਰ ਸੈੱਲ ਦੀਆਂ ਟੀਮਾਂ ਦਾ ਗਠਿਤ ਕੀਤਾ ਗਿਆ ਇਨ੍ਹਾਂ ਟੀਮਾਂ ਵੱਲੋਂ ਟੈਕਨੀਕਲ ਅਤੇ ਵਿਗਿਆਨਿਕ ਤਰੀਕੇ ਨਾਲ ਇਸ ਨੂੰ ਕਾਬੂ ਕੀਤਾ ਗਿਆ ਆਓ ਇਸਦੇ ਬਾਰੇ ਜਾਦਾ ਜਾਣਕਾਰੀ ਲਈ ਅੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਐਸਪੀ ਸਾਹਿਬ ਸ਼੍ਰੀ ਬਹਿਵਵ ਸੈਗਲ ਜੀ ਇਸਦੇ ਬਾਰੇ ਕੀ ਜਾਣਕਾਰੀ ਦਿੰਦੇ ਨੇ ਆਓ ਜੀ ਮੈਂ ਇੱਕ ਆਪਣਾ ਦਸੰ 12 ਮਹੀਨਿਆਂ ਵਿੱਚ ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਥ੍ਰੈਟ ਮੇਲ ਆਈ ਸੀ ਜਿਹਦੇ ਵਿੱਚ ਉਸਕੇ ਬੰਦੇ ਨੇ ਸ਼ਹਿਰ ਚ ਵੱਖ-ਵੱਖ ਥਾਵਾਂ ਤੇ ਧਮਾਕਿਆ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ ਜੇ ਦੇ ਸੰਬੰਧ ਚ ਥਾਣਾ ਸਿਟੀ 1 ਮਲੇਰ ਕੋਟਲਾ ਚ ਕੇਸ ਰਿਸਟਰ ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਆਈ ਇਨਚਾਰਜ ਐਂਡ ਸਾਈਬਰ ਸੈਲ ਇਨਚਾਰਜ ਦੀਆਂ ਟੀਮਜ਼ ਗਠਿਤ ਕੀਤੀਆਂ ਗਿਆ ਆਪਣਾ ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜੋ ਕਿ ਮੈਂ ਸਮਝ ਪਤਾਇਆ ਬਹੁਤ ਹੀ ਟਫ ਕੇਸ ਹੈਗਾ ਇਸ ਕੇਸ ਨੂੰ 5 5 ਦਿਨਾਂ ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ ਜੋ ਕਿ ਖੰਨਾ ਚ ਪਿੰਡ ਹੈਗਾ ਮਲੋਦੋ ਦਾ ਉੱਥੋਂ ਦਾ ਰਹਿਣ ਵਾਲਾ ਹੈਗਾ ਆਪਣੈ ਨੂੰ 18 ਮਈ ਨੂੰ ਗ੍ਰਿਫਤਾਰ ਕਰਕੇ ਕੇਸ਼ ਨੂੰ ਟ੍ਰੇਸ ਕੀਤਾ ਗਿਆ ਤੇ ਇਹਨੇ ਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ SIM ਕਾਰਡ ਬਰਾਮਦ ਕੀਤੇ ਗਏ ਨੇ ਤੇ ਕਾਰਨ ਇਹਦਾ ਜਦੋਂ ਐਸੀ ਦਾ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ ਉੱਥੇ ਕੁੜੀ ਨਾਲ ਦੀ ਦੋਸਤੀ ਹੋ ਗਈ ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਦੀ ਮੰਗਣੀ ਹੋ ਗਈ ਤੇ ਰਾਜ ਦੇਵ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਿਆ ਫਿਰ ਉਹਨੇ ਉਸ ਕੁੜੀ ਨੂੰ ਉਸ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀ ਐਂ ਮੁੰਡੇ ਦਾ ਫੋਨ ਐਂ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਵੇ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ ਸੋ ਇਹ ਇਸ ਕੇਸ ਨੂੰ ਟਰੇਸ ਕਰਨ ਲਈ ਜੋ ਸੀਆਈਐਨ ਚਾਰਜ ਐਂਡ ਸਾਈਬਰ ਸੈਚਨ ਚਾਰਜ ਐਂਡ ਡੀਐਸਪੀ ਸਾਹਿਬ ਅंसारी ਟੀਮ ਨੇ ਜੋ ਇੱਕ ਚੰਗੀ ਕਾਰਜਕਾਰੀ ਸ਼ੋ ਕੀਤੀ ਹੈ ਉਹਦੇ ਲਈ ਮੈਂ ਸਾਰਿਆਂ ਨੂੰ ਇੱਕ ਆਪਣਾ ਆਪਣੀ ਬਧਾਈ ਦੇਣਾ ਅਜੇ ਥੈਟ ਆਈ ਸੀ ਸਰ ਬਾਈ ਮੇਲ ਕਿਹੜੇ ਅਧਿਕਾਰੀਆਂ ਨੂੰ ਮਾਈ ਸੀ ਦੀ ਐਡੀਸੀ ਆਫਿਸ ਇੱਕ ਮੇਲ ਆਈ ਸੀ ਸੋ ਡੀਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੀਟ ਮਿਲੀ ਸੀ ਸੋ ਫਿਰ ਮਾਤੇ ਫਿਰ ਆਪਾਂ ਫਰਦਰ ਹੋਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਿਸਟਰ ਕੀਤਾ ਗਿਆ ਇਹ ਜਿਹੜਾ ਦੋਸ਼ੀ ਹੈ ਜਿਹੜਾ ਫੜਿਆ ਹੈ ਇਹ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਜੀ ਇਹਦੇ ਵਿੱਚ ਆਪਣਾ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੁਲਦਾਨ ਦਾ ਹੈ ਨਹੀਂ ਕੋਈ ਕੇਸ ਆਇਆ ਕੋਈ ਦਿੱਤੇ ਥੈਂਕ ਯੂ ਕਿ ਕਦੇ ਕਦੇ ਤਾਂ ਅਗਲੇ ਸਥਾਨ ਨੂੰ ਉਹਨਾਂ ਨੇ ਅਡਾਉਣ ਦੀ ਤਾਂ ਦੇ ਦਿੱਤੀ ਜੀ ਜੇ ਏਦਾਂ ਹੀ ਨੇ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨਹੀਂ ਕਿਹਾ ਆਪਣਾ ਇਹ ਸ਼ਹਿਰ ਤੇ ਨੇ ਕਾਫੀ ਥਾਵਾਂ ਤੇ 81 ਮੈਂ ਕਿ ਸ਼ਹਿਰ ਆਪਣਾ ਦੀਆਂ ਮੇਨ ਮੇਨ ਥਾਵਾਂ ਤੇ ਮੈਂ ਤੁਹਾਨੂੰ ਅਕੀ ਕਰੂੰਗਾ ਕੋਈ ਨੇ ਪਾਰਟਿਕੂਲਰ ਏਦਾਂ ਹੀ ਨੇ ਕਿਹਾ ਕੋਈ ਨਹੀਂ ਕਈ WhatsApp ਗਰੁੱਪਾਂ ਦੇ ਵਿੱਚ ਤਾਂ ਇਹ ਉੱਡਿਆ ਸੀਗਾ ਜੀ ਵੀ ਕੁਝ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਾਨ ਨੇ ਮੰਦਰ ਨੇ ਨਹੀਂ ਜੀ ਏਦਾਂ ਦੀ ਕੋਈ ਨਾ ਇਹਨੇ ਕਿਸੇ ਪਾਰਟਿਕੂਲਰ ਧਰਮ ਨੂੰ ਟਾਰਗੇਟ ਕੀਤਾ ਨਾ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਇਹਨੇ ਇੱਕ ਜਨਰਲ ਇੱਕ ਥ੍ਰੈਟ ਕੀਤੀ ਸੀ ਇਹ ਇਨੇ ਮੋਸਿਲੀ ਜੀ ਇਹ 31 ਸਾਲ ਦਾ ਹੈ ਵੈਸੇ ਕੁਆਲੀਫਿਕੇਸ਼ਨ ਇਹ ਐਨਏ ਡਿਪਲੋਮਾ ਕੀਤਾ ਹੋਇਆ ਹੈ ਨੇ ਬੇਸਿਕ ਡਿਪਲੋਮਾ ਕੀਤਾ ਹੋਇਆ ਸਰਪ ਅਦਾ ਲੱਗੇ ਵੀ ਕੀ ਤੋਂ ਰਹਿ ਲੈ ਕੇ ਇਹਨੇ ਇਦਾਂ ਦਾ ਕਾਰਨਾਮਾ ਕਰਨ ਦੀ ਕੋਸ਼ਿਸ਼ ਕੀਤੀ ਉਹ ਹਜੇ ਤਫ਼ਤੀਸ਼ ਚੱਲ ਰਹੀ ਹੈ ਉਹ ਮੈਂ ਜੇ ਫਿਲਹਾਲ ਉਹ ਮੈਂ ਚੀਜ਼ ਨਹੀਂ ਬੰਦ ਦੱਸ ਸਕਦਾ ਰਿਵਲ ਨਹੀਂ ਮੈਂ ਸਰਪ ਸਰ ਇੱਕ ਈ ਧਾਰਮਿਕ ਪ੍ਰੋਬਲਮ ਨਾਲ ਜਿਹੜੀ ਠੇਸ ਪਹੁੰਚੀ ਆ ਉਸ ਦਿਨ ਹਨੂਮਨ ਮੰਦਿਰ ਦਾ ਨਾਮ ਲੈਤਾ ਸੀ ਜੀ ਮਲੇ ਕੋਲਿਜ ਕੀ 295 ਇਹ ਵੀ ਵਗੈਰਾ ਵੀ ਲੱਗੇਗੀ ਨਹੀਂ ਜੀ ਆਪਣਾ ਅਪਾ ਇਹ ਸਾਰੀ ਚੀਜ਼ਾਂ ਤਰਤੀਸ਼ ਦੌਰਾਨ ਵਾਚਾਂਗੇ ਪਰ ਇਹਦੀ ਕੋਈ ਧਾਰਮਿਕ ਮੰਚਾ ਨਹੀਂ ਸੀ ਜੋ ਇਹਦੀ ਮੰਚਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਤੁਹਾਨੂੰ ਸਰ ਇੱਕ ਚੀਜ਼ ਸਮਝ ਨਹੀਂ ਆ ਰਹੀ ਇਹਦੇ ਤੇ ਪ੍ਰੈਸ ਕੌਂਫਰੰਸ ਹੁੰਦਾ ਜਿਹੜੇ ਤੁਸੀਂ ਦੱਸਿਆ ਇਹਦਾ ਲੜਕੀ ਦਾ ਫੇਰ ਸੀ ਲੜਕੀ ਨੂੰ ਤੇ ਉਹਨੂੰ ਸਭ ਕੁਝ ਸਿਖਾਉਣ ਬਾਅਦ ਤੇ ਇਹਦੇ ਧਾਰਮਿਕ ਸਥਾਨ ਦਾ ਇਹਦਾ ਕੀ ਕਾਰਨ ਨਹੀਂ ਕਿਉਂ ਮੇਰੇ ਮਨ ਚ ਆਈ ਕਿ ਧਾਰਮਿਕ ਸਥਾਨ ਨੇ ਬਦਲਾ ਤਾਂ ਉਹਨਾਂ ਨਾਲ ਲੈਣਾ ਸੀ ਆਪਣੇ ਬੇਅਸੀਕ ਪੈਨਿਕ ਕ੍ਰੀਏਟ ਕਰਨ ਲਈ ਇਹਨੂੰ ਕੀ ਤਾਂ ਕਿ ਇਹਨੂੰ ਸਾਰੇ ਸੀਰੀਅਸਲੀ ਲੈਣ ਦਾ ਇਹ ਨੇ ਕਰਤਾ ਹੁਣੇ ਪਰ ਇਦਾਂ ਦੀ ਫਿਲਹਾਲ ਕੋਈ ਤਫ਼ਤੀਸ਼ ਦੇ ਟਾਈਮ ਇਹ ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਕਿ ਇਹ ਨੇ ਤਾਮਿਕਸਤਾਨਾ ਨੂੰ ਹੀ ਟਾਰਗੇਟ ਕਰਨਾ ਹੈ ਥੈਂਕ ਯੂ ਨੇ ਆਪਣਾ ਇੱਕ ਆਪਣਾ 10 ਸੈਂਡ 12 ਮਹੀਨਿਆਂ ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ ਜਿਹਦੇ ਚ ਉਸਕੇ ਬੰਦੇ ਨੇ ਸ਼ਹਿਰ ਚ ਵੱਖ-ਵੱਖ ਥਾਵਾਂ ਤੇ ਧਮਾਕਿਆ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ ਜਿਹਦੇ ਸੰਬੰਧ ਚ ਥਾਣਾ ਸਿਟੀ 1 ਮਲੇ ਕੋਟਲਾ ਚ ਕੇਸ ਰਿਸਟਰ ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਏ ਇਨ ਚਾਰਜ ਐਂਡ ਸਾਈਬਰ ਸੈਲ ਇਨ ਚਾਰਜਸ ਦੀਆਂ ਟੀਮਜ਼ ਗਠਿਤ ਕੀਤੀਆਂ ਗਿਆ ਆਪਣਾ ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜੋ ਕਿ ਮੈਂ ਸਮਝਦਾ ਹਾਂ ਇੱਕ ਬਹੁਤ ਹੀ ਟਫ ਕੇਸ ਸੀਗਾ ਇਸ ਕੇਸ ਨੂੰ 5 5 ਦਿਨਾਂ ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ ਜੋ ਕਿ ਖੰਨਾ ਚ ਪਿੰਡ ਹੈਗਾ ਮਾਲੋਦੋ ਦਾ ਉੱਥੋਂ ਦਾ ਰਹਿਣ ਵਾਲਾ ਹੈਗਾ ਆਪਣੈ ਨੂੰ 18 ਮੈਨੂੰ ਗ੍ਰਿਫਤਾਰ ਕਰਕੇ ਕੇਸ਼ ਨੂੰ ਟਰੇਸ ਕੀਤਾ ਗਿਆ ਤੇ ਇਹਨਾਂ ਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ SIM ਕਾਰਡ ਬਰਾਮਦ ਕੀਤੇ ਗਏ ਨੇ ਤੇ ਕਾਰਨ ਇਹਦਾ ਜਨ ਐਸੀ ਦਾ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ ਉੱਥੇ ਕੁੜੀ ਨਾਲ ਦੀ ਦੋਸਤੀ ਹੋ ਗਈ ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਦੀ ਮੰਗਣੀ ਹੋ ਗਈ ਤੇ ਰਾਜ ਦੇ ਇਨ ਨੂੰ ਜਦ ਇਹ ਗੱਲ ਦਾ ਪਤਾ ਚੱਲਿਆ ਫਿਰ ਉਹਨੇ ਉਸ ਕੁੜੀਆਂ ਨੂੰ ਉਸ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀਆਂ ਮੁੰਡੇ ਦਾ ਫੋਨ ਐਂਡ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ ਸੋ ਇਹ ਇਸ ਕੇਸ ਨੂੰ ਟਰੇਸ ਕਰਨ ਲਈ ਜੋ ਸੀਆਈਐਨ ਚਾਰਜ ਐਂਡ ਸਾਈਬਰ ਸੈਲਨ ਚਾਰਜ ਐਂਡ ਡੀਐਸਪੀ ਸਾਹਿਬ ਅंसारी ਟੀਮ ਨੇ ਜੋ ਇੱਕ ਚੰਗੀ ਕਾਰਗੁਜ਼ਾਰੀ ਸ਼ੋਅ ਕੀਤੀ ਹੈ ਉਹਦੇ ਲਈ ਮੈਂ ਸਾਰਿਆਂ ਨੂੰ ਇੱਕ ਆਪਣਾ ਆਪਣੀ ਬਧਾਈ ਦੇਣਾ ਸਦੇ ਥੈਟ ਆਈ ਸੀ ਸਰ ਬਾਈ ਮੇਲ ਕਿਹੜੇ ਮੇਲ ਕਾਰਗੁਜ਼ਾਰੀ ਮਾਇਸੀ ਤੇ ଏ ਡੀਸੀ ਆਫਿਸ ਇੱਕ ਮੇਲ ਆਈ ਸੀ ਸੋ ਡੀਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੀਟ ਮਿਲੀ ਸੀ ਤੋ ਫਿਰ 35 ਫਿਰ ਆਪਾਂ ਫਰਦਰ ਹੋਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਿਸਟਰ ਕੀਤਾ ਗਿਆ ਇਹ ਜਿਹੜਾ ਦੋਸ਼ੀ ਹੈ ਜਿਹੜਾ ਫੜਿਆ ਹੈ ਇਹ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਜੀ ਇਹਦੇ ਵਿੱਚ ਆਪਣਾ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੁਲਦਾਨ ਦਾ ਹੈ ਨਹੀਂ ਕੁਝ ਕੇਸ ਆਇਆ ਕੋਈ ਥੈਂਕ ਯੂ ਕਦੇ ਕਦੇ ਤਾਂ ਅਗਲੀ ਤਸਾਨ ਨੂੰ ਉਹਨਾਂ ਨੇ ਅਡਾਉਂਦੀ ਤਾਂ ਕੇਸ ਦਿੱਤੇ ਜੀ ਜੀ ਇਹ ਲੋਕ ਇਦਾਂ ਹੀ ਨੇ ਕੋਈ ਪਾਰਟਿਕੂਲਰ ਧਰਮਿਕ ਸਥਾਨ ਨਹੀਂ ਕਿਹਾ ਆਪਣਾ ਇਹਨੇ ਸ਼ਹਿਰ ਤੇ ਇਹਨੇ ਕਾਫੀ ਥਾਵਾਂ ਤੇ 81ਵੇਂ ਕੀ ਸ਼ਹਿਰ ਆਪਣਾ ਦੀਆਂ ਮੇਨ ਮੇਨ ਥਾਵਾਂ ਤੇ ਮੈਂ ਧਮਾਕਾ ਕਰੂੰ। ਕੋਈ ਨੇ ਪਾਰਟਿਕੂਲਰ ਇਦਾਂ ਹੀ ਨੇ ਕਿਹਾ ਕਿ ਕਈ WhatsApp ਗਰੁੱਪਾਂ ਦੇ ਵਿੱਚ ਤਾਂ ਇਹ ਉੱਡਿਆ ਸੀਗਾ ਜੀ ਵੀ ਕੁਝ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਾਨ ਨੇ ਮੰਦਰ ਨੇ ਨਹੀਂ ਨਹੀਂ ਜੀ ਇਦਾਂ ਦੀ ਕੋਈ ਨਾ ਇਹਨੇ ਕਿਸੇ ਪਾਰਟਿਕੂਲਰ ਧਰਮ ਨੂੰ ਟਾਰਗੇਟ ਕੀਤਾ ਨਾ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਇਹਨੇ ਜਨਰਲਿਕ ਥ੍ਰੈਟ ਕੀਤੀ ਸੀ। ਮੇਰੇ ਮਸਲੀ ਜੀ ਐਟ 31 ਸਾਬਦਾ ਵੈਸੇ ਕੁਆਲੀਫਿਕੇਸ਼ਨ ਇਹ ਇਹਨੇ ਡਿਪਲੋਮਾ ਕੀਤਾ ਹੋਇਆ ਇਹਨੇ ਬੇਸਿਕ ਡਿਪਲੋਮਾ ਕੀਤਾ ਹੋਇਆ ਸਰ ਪਤਾ ਲੱਗਿਆ ਵੀ ਕੀ ਤੋਂ ਰੈ ਲੈ ਕੇ ਇਹਨੇ ਇਦਾਂ ਦਾ ਕਾਰਨਾਮਾ ਕਰਨ ਦੀ ਕੋਸ਼ਿਸ਼ ਕੀਤੀ ਉਹ ਹਜੇ ਤਫ਼ਤੀਸ਼ ਚੱਲ ਰਹੀ ਹੈ ਉਹ ਮੈਂ ਹਜੇ ਫਿਲਹਾਲ ਉਹ ਮੈਂ ਚੀਜ਼ ਨਹੀਂ ਬੰਦ ਅਸਾਦਰ ਮਿਲ ਨਹੀਂ ਮੈਂ ਸਰ ਸਰ ਇੱਕ ਚੀਜ਼ ਇਹ ਧਾਰਮਿਕ ਪਾਬਲ ਨੂੰ ਜਿਹੜੀ ਠੇਸ ਪਹੁੰਚੀ ਆ ਉਸ ਦਿਨ ਹਨੂਮਨ ਮੰਦਿਰ ਦਾ ਨਾਮ ਲੈਤਾ ਸੀ ਜੀ ਮੇਰੇ ਕੋਲ ਵਿੱਚ ਕੀ 295 ਇਹ ਵੀ ਵਗੈਰਾ ਵੀ ਲੱਗੀ ਗਈ ਨਹੀਂ ਜੀ ਆਪਣਾ ਅਪਾ ਇਹ ਸਾਰੀ ਚੀਜ਼ਾਂ ਪ੍ਰਤੀਸ਼ ਦੇ ਦੌਰਾਨ ਵਚਾਂਗੇ ਪਰ ਇਹਦੀ ਕੋਈ ਧਾਰਮਿਕ ਮੰਚਾ ਨਹੀਂ ਸੀ ਜੋ ਇਹਦੀ ਮੰਚਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਪਾ ਸਰ ਇੱਕ ਚੀਜ਼ ਸਮਝ ਨਹੀਂ ਆ ਰਹੀ ਇਹਦੇ ਤੇ ਪ੍ਰੈਸਰ ਪਾਉਂਦਾ ਜਿਹੜੇ ਤੁਸੀਂ ਦੱਸਿਆ ਇਹਦਾ ਲੜਕੀਦਰ ਫਿਰ ਉਸ ਲੜਕੀ ਨੂੰ ਤੇ ਉਹਨੂੰ ਸਭ ਸਿਖਾਉਣ ਵਾਸਤੇ ਇਹਦੇ ਤਾਜਿਕਸਤਾਨ ਦਾ ਇਹਦਾ ਕੀ ਕਾਰਨ ਕੀ ਕਿਉਂ ਇਹਦੇ ਮਨ ਚ ਆਈ ਇਹ ਧਾਰਮਿਕ ਤਾਨ ਬਦਲਾ ਉਹਨਾਂ ਨਾਲ ਮੇਰਾ ਵੀ ਆਪਣੇ ਬੈਸਿਕ ਪੈਨਿਕ ਕ੍ਰੀਏਟ ਕਰਨ ਲਈ ਜਾਂ ਇਹਨੂੰ ਕਿ ਤਾਂ ਕਿ ਇਹਨੂੰ ਸਾਰੇ ਸੀਰੀਅਸਲੀ ਲੈਣ ਦਾ ਇਹ ਨੇ ਕਰਤਾ ਹੁਣੇ ਪਰ ਇਦਾਂ ਦੀ ਫਿਲਹਾਲ ਕੋਈ ਤਫਤੀਸ਼ ਦੇ ਟਾਈਮ ਇਹ ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਤਾਂ ਕੀ ਨੇ ਤਾਰਮਿਕ ਸਥਾਨਾਂ ਨੂੰ ਹੀ ਟਾਰਗੇਟ ਕਰਨਾ ਹੈ